ਜੱਫੇ 31,000 ਦੇ। ਤੇ ਕਿਤੇ ਵੀ ਪਟਾਕੇ ਪੈ ਸਕਦੇ ਆ। ਲਓ Frandipuria ਗੋਪੀ, ਦੁਨੀਆ ਦੇਖਣਾ ਚਾਹੁੰਦੀ ਹੈ। ਆਹ ਲੱਗ ਗਿਆ ਮਹਾਨ, ਜਿਹਦੇ ਕਹਿੰਦੇ ਤਾਂ ਹੀ ਤਾਂ ਤੂੰ ਦੁਨੀਆ ਦਾ ਮਹਾਨ ਹੈ।
ਵੀ ਝੂਠ ਦੀ ਵੀ ਨਾ ਐਂਡ ਹੀ ਕਰਾਂਦਾ। ਸਰੋਪੇ ਮੰਗੀ ਜਨਾ ਵਾਹਿਗੁਰੂ ਖਾਲਸਾ ਬੋਲੇ।
ਤੇ ਮਜ਼ਾਕ ਨਾ ਸਾਲਾ, ਤੈਨੂੰ ਮਜ਼ਾਕ ਨਾ।
ਓਏ ਪਿੰਡਾਂ ਨਾਲ ਪੰਗੇ ਨਾ ਲੈ ਕੇ, ਬੁੱਢਾ ਸਰੀਰ ਐ, ਐਵੇਂ ਕਿਤੇ ਆਹ ਹੱਡੀ ਭੁੱਡੀ ਨਿਕਲ ਜੂਗੀ।
You are right.
ਭਾਜੀ, ਇਹ ਮਜ਼ਾਕ ਨੂੰ ਸੀਰੀਅਸ ਸਮਝ ਲੈਂਦੇ, ਇਹਨਾਂ ਨੂੰ ਮਜ਼ਾਕ ਕਰੀਦਾ।
ਕਈ ਵਾਰਾਂ ਦੇ ਨਹੀਂ ਨਹੀਂ, ਓਏ ਨਹੀਂ, ਵਿੱਚੋਂ ਜੇ ਤੇ ਵਾਹਵਾ ਕਾਇਮ ਜਿਹਾ ਹੁੰਨਾ ਹਾਂ, ਸੱਬਲ ਜਿਹਾ, ਤੇ ਹੁਣ ਲਿੱਸਾ ਹੋਇਆ, ਕੀ ਚੱਕਰ ਕੀ ਹੈ?
ਉਹ ਸਪੈਸ਼ਲ ਲੱਗੀ ਨਾ ਭਲਵਾਨ ਜੀ।
ਉਦਾਂ ਹੀ ਵੈਸੇ ਹੀ ਸਪੈਸ਼ਲ ਲੱਗ ਗਈ ਤਾਂ ਕਰਕੇ।
ਸਪੈਸ਼ਲ ਨਹੀਂ ਲੱਗੀ ਭਲਵਾਨ ਜੀ, ਤੜਕੇ ਸੂਆ ਡਾਤਾ ਸਾਰੀ ਮਿੱਟੀ ਉਥੋਂ, ਉਹ ਲਾ ਕਰ ਕਰ ਸੈਰ ਉਥੋਂ ਪਰਾਂ।
ਨਹੀਂ ਨਹੀਂ, ਕੀ ਹੋਇਆ ਕੀ ਪਿੰਦਿਆ?
ਉਦਾਂ ਹੀ ਭਾਜੀ।
ਦੌੜ ਲਾਉਂਦਾ।
ਨਹੀਂ ਤਾਂ ਟੈਸਟ ਟੁਸਟ ਕਰਾਇਆ, ਸ਼ੂਗਰ ਤੇ ਨਹੀਂ ਹੋ?
ਨਾ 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 ਨਾ, ਰੱਬ ਰੱਬ ਕਰੋ, ਰੱਬ ਰੱਬ ਕਰੋ।
ਸਪੈਸ਼ਲ ਆਈ ਭਲਵਾਨ ਜੀ ਵਿੱਚ।
ਨਹੀਂ ਨਹੀਂ, ਮਖੌਲ ਨਹੀਂ ਹੋ ਹੈ?
ਦੁੱਖ ਤਕਲੀਫ ਨਹੀਂ ਕੋਈ ਵੀ ਹੈਗਾ, ਦੁੱਖ ਤਕਲੀਫ ਨਹੀਂ, ਉਦਾਂ ਹੀ ਉਹ ਦੂਜੀ ਸਪੈਸ਼ਲ ਆ ਗਈ ਆ, ਸਪੈਸ਼ਲ ਆ ਗਈ ਕੁੜੀ ਵਾਲੀ।
ਸਪੈਸ਼ਲ ਲੱਗੀ ਦਵਾਈ ਖਾਣ ਦੇ ਸਪੈਸ਼ਲ ਦੀ।
ਨਹੀਂ ਨਹੀਂ, ਤਾਂ ਵੀ ਲਿੱਸਾ ਹੋਇਆ ਅੱਗੇ ਨਾਲੋਂ, ਲਿੱਸਾ ਹੋਇਆ।
ਹੈਂ,
ਨਹੀਂ ਨਹੀਂ, ਮੈਂ ਸੀਰੀਅਸ, ਮੈਂ ਯਾਰ ਉਦਾਂ ਕਰਨ ਡਿਆ, ਮਜ਼ਾਕ ਨਹੀਂ ਕਰਨ ਡਿਆ, ਵੈਸੇ ਲਿੱਸਾ ਆ। ਕੀ ਇਹ ਗੱਫ ਪਾਣੀ ਘਟਾਇਆ?
ਗੱਫਾ ਪਾਣੀ ਨੂੰ ਨਹੀਂ ਚੱਲਦਾ ਵਾ, ਗੱਫਾ ਪਾਣੀ ਨਹੀਂ ਹੋਣਾ ਇਹ।
ਹੂੰ ਹੂੰ
ਗਰਮੀ ਆ ਨਾ ਭਲਵਾਨ ਜੀ।
ਗੱਫਾ ਗਰਮੀ ਗੁਰਮੀ ਦਾ ਕਰਕੇ ਫਰਕ ਪੈ ਗਿਆ, ਗੱਫਾ ਪਾਣੀ ਨੂੰ ਨਹੀਂ ਚੱਲਦਾ।
ਹੂੰ।
ਗੱਫਾ ਪਾਣੀ ਕੁੜੀ ਆ, ਰਾਤ ਨੂੰ ਜਾ ਕੇ ਫਿਰ ਵੀ ਭਾਵੇਂ 12 ਵਜੇ ਪਹੁੰਚੀਏ, ਖਾ ਕੇ ਸੌਂ ਗਏ ਤੇ ਦੁੱਧ ਦੱਧ ਪੀ ਕੇ ਫੇਰ ਹੀ ਸੌਂਈਦਾ, ਜੇ ਨੀਂਦ ਨਹੀਂ ਆਉਂਦੀ।
ਨਹੀਂ ਚਲੋ ਉਹ ਤੇ ਨਹੀਂ ਨੀਂਦ ਆਉਂਦੀ, ਪਰ ਲਿੱਸਾ ਕਿਉਂ ਹੋਇਆ ਉਹਦਾ ਦੱਸ ਰੀਜਨ।
ਉਦਾਂ ਗਰਮੀ ਗੁਰਮੀ ਨਾਲ ਥੋੜਾ ਬਹੁਤਾ ਫਰਕ ਪੈ ਗਿਆ ਹੋਊਗਾ, ਮੈਨੂੰ ਤਾਂ ਲੱਗਦਾ ਨਹੀਂ ਤੁਸੀਂ ਕਹਿੰਦੇ ਜੋ ਲਿਸੇ ਹੋਏ ਆ।
ਨਹੀਂ, ਖੱਟਾ ਰੰਗ ਖੱਟਾ ਜਿਹਾ ਹੋਇਆ ਨਾ ਬਾਬੇ, ਖੱਟਾ ਜਿਹਾ ਹੋਇਆ ਨਾ।
ਹਾਂ, ਹੋਰ ਬੱਗਾ ਜਿਹਾ ਹੋ ਗਿਆ, ਬੱਗਾ ਜਿਹਾ ਹੋ ਗਿਆ ਮੋਹਰੇ, ਤੇਰੇ ਅੱਖਾਂ ਖੱਟੀਆਂ ਜਿੱਦਾਂ ਨਾ ਟਾਈਮ ਥੋੜਾ ਹੁੰਦਾ ਤੇਰੇ ਤੋਂ।
ਉਹ ਪੱਪਿਆ ਜਾਗਾ ਗੜੀ ਹੋਣਿਆ ਤੂੰ।
ਲੈ।
ਭੈਣ ਚੋਦ ਇੱਕ ਬੰਨੇ ਸਟੈਂਡ ਸਾਈਕਲ ਦਾ ਤਾਂ ਹੈਗਾ ਤੇਰਾ, ਉਹ ਵੀ ਨਹੀਂ ਹੈਗਾ ਮੈਨੂੰ ਲੱਗਦਾ ਹਿਸਾਬ।
ਮੈਂ ਤੈਨੂੰ ਆਹ ਆਖਣ ਡਿਆ ਕਿ ਤੇਰਾ ਟਾਈਮ ਮੈਨੂੰ ਐ ਲੱਗਦਾ ਕਿ ਜਿੱਦਾਂ ਸਾਰਾ ਪਰਿਵਾਰ ਸੇਵਾ ਕਰਨ ਤੇਰੀ ਰਲ ਕੇ, ਜੇ ਟਾਈਮ ਹੁੰਦਾ ਥੋੜਾ ਪਰਿਵਾਰ ਚ ਰਿਹਾ ਕਰ, ਸੇਵਾ ਕਰਨ ਤੇਰੇ ਘਰ ਦੇ।
ਆਹੋ ਭੈਣ ਚੋਦ, ਜੇ ਮੈਂ ਇੱਥੇ ਖਲੋਤਾ ਤੂੰ ਹਾਂ ਮੀਰਪੁਰੀਆ ਠੀਕ ਆ, ਭਲਵਾਨ ਕਹੀ ਜਾਂਦਾ ਤੇ ਹਾਂ ਵਾ ਹਾਂ ਮੀਰਪੁਰੀਆ ਤੂੰ ਖੱਟਾ ਹੋ ਗਿਆ ਵਾ। ਸਟੈਂਡ ਰੱਖਾ ਕਰ ਕੰਜਰਾ ਥੋੜਾ ਪਤਾ।
ਹੂੰ।
ਇਹੋ ਹੁੰਦਾ ਪਰਿਵਾਰ ਦੇ ਕੋਲ ਰਹਿਣ ਦਾ, 4 ਦਿਨ ਰਿਹਾ ਕਰ ਕੋਲੇ ਤੇ ਤੇਰੇ ਘਰ ਦੇ ਕੇਅਰ ਕਰਨ ਤੇਰੀ, ਤੇਰੇ ਨਾਲ ਦੀ ਲੱਤਾਂ ਘੁੱਟੇ, ਤੂੰ ਆ ਕਰੇ ਗਾੜੀਆਂ।
ਹਾਂ ਅੱਛਾ, ਗਲ ਭੂਆ ਘੋੜ ਦੇ।
ਨਹੀਂ, ਦਿਨ ਮਾੜੇ ਚੱਲਣ ਦੇ, ਕਦੀ ਇਹ ਬਿਮਾਰ ਹੋ ਜਾਂਦਾ, ਕਦੇ ਘਰ ਦੇ ਬਿਮਾਰ ਹੋ ਜਾਂਦੇ ਘਰ ਦੇ, ਕਦੇ ਜੇ ਘਰ ਦੇ ਹਟਦੇ ਆ, ਨਹੀਂ ਨਹੀਂ, ਜੇ ਘਰ ਦੇ ਹਟਦੇ ਆ ਤੇ ਡੰਗਰ ਕੋਈ ਬਿਮਾਰ ਹੋ ਜਾਂਦਾ।
ਭਲਵਾਨ ਜੀ ਤੋਂ ਏਦਾਂ ਖਾਣਾ ਗੁਰੂ ਘਰ ਦਾ ਰਸ ਨਹੀਂ ਖਾਈ ਜਾਣਾ, ਇਹੋ ਕੁਝ ਹੋਣਾ।
ਮਾੜਾ ਗਰੋਹ ਚੱਲਣ ਦਾ ਵਿਚਾਰੇ ਤੇ।
ਭਲਵਾਨ ਜੀ ਬਿਮਾਰ ਨਹੀਂ ਹੁੰਦਾ ਇਹ, ਹੁਣ ਨਾ ਤੇ ਕਰਦਾ ਨਹੀਂ ਇਸ ਗੱਲ ਤੋਂ, ਉਹ ਕੰਮ ਹੀ ਜ਼ਿਆਦਾ ਹੋ ਜਾਂਦਾ।
ਹੂੰ। ਨਹੀਂ ਨਹੀਂ, ਹੁਣ ਥੋੜਾ ਜਿਹਾ, ਨਹੀਂ ਨਹੀਂ, ਥੋੜਾ ਜਿਹਾ ਫਰਕ ਪਿਆ ਹੁਣ ਅੱਗੇ ਨਾਲੋਂ, ਪਹਿਲੋਂ ਜ਼ਿਆਦਾ ਹੀ ਕੰਮ, ਹੁਣ ਥੋੜਾ ਜਿਹਾ ਫਰਕ ਪਿਆ। ਹੁਣ ਠੀਕ ਹੈ ਨਾ ਪਿੰਦਿਆ? ਹੁਣ ਬਾਬਾ ਲੱਭਾ ਪਿੰਦੇ ਨੇ ਕੋਈ।
ਵਾਹਿਗੁਰੂ।
ਜਾਂਦਾ ਚੌਂਕੀ ਭਰਨ ਜਾਂਦਾ ਹੁਣ। ਉਹ ਉਦਾਂ ਮੈਂ ਨਾ ਦੂਜਾ ਮਰਾ ਪਿੰਦਿਆ ਵੱਡੇ ਵੱਡੇ ਮੰਨ ਕੇ ਜਾ ਵੱਡੇ ਵੱਡੇ ਵਾਲ ਜੇ ਕਰਕੇ ਬਾਬਾ ਹੀ ਬਣ ਜੇ ਨਾ, ਬਾਬਿਆਂ ਨੂੰ ਬੜੀ ਖੱਟੀ ਓ।
ਮੁੱਕੀ ਫਿਰਦੀ ਬੜੀ ਫਿਰਦੀ ਇਹ ਸਰੂ ਮਹਾਰਾਜ ਦਾੜ ਦੂੜ ਲੱਗਿਆ ਫਿਰ ਜਾਂਦਾ ਨਾ।
ਉਹਦੇ ਵਾਂਗੂ ਦੂਜੇ ਵਾਂਗੂ।
ਓਏ ਨਾਂ ਨਹੀਂ ਲੈਣਾ ਕਿਤੇ ਦੂਜੇ ਨੂੰ, ਦੂਜੇ ਨੂੰ ਕੀ, ਦੂਜੇ ਨੂੰ ਚੱਲ ਦੱਸੀ ਦੂਜੇ ਨੂੰ।
ਨਹੀਂ ਨਹੀਂ, ਨਾ ਨਹੀਂ, ਮੈਂ ਮੁੜ ਕੇ ਆਉਣਾ ਫਿਰ ਬਾਹਰ।
ਐਵੇਂ ਜੁੰਡੇ ਨਾ ਪਟਾਲੀ ਗਏ ਤੋਂ ਨਾਂ ਲੈ ਕੇ ਦੂਜੇ ਨੂੰ ਹਨਾ। ਮੈਂ ਉਹ ਉਦਾਂ ਗੱਲ ਕਰਦਾ ਤੇ ਨਾਂ ਲੈ ਲੈ ਲੱਗਾ ਹੀ ਵਿੱਚ ਵੇ।
ਉਹ ਨਾ ਨਹੀਂ ਲੈਣ ਲੱਗਾ,
ਕੀ ਕਹਿ, ਨਹੀਂ ਨਹੀਂ, ਚੱਲ ਕੀ ਕਹਿਣ ਲੱਗਾ, ਚੱਲ ਦੱਸ।
ਕਹਿ ਤੇ ਲੱਗਾ ਤੇ ਨਾ ਹੀ।
ਦਿਹਾੜੀ ਧੂੜੀ ਲੱਗ ਜਾਓ ਕਿਸੇ ਨਾਲ ਤੇ ਜਾ ਕਰ ਲੋ ਕੁਝ।
ਗਾਲ ਬੋਲ ਲਾ ਵੀ ਦੇਖਿਆ ਗੱਲ ਸੁਣ ਲੈ ਤੈਨੂੰ ਵੱਡੀ ਵੀਰ।
ਜਿਹੜੇ ਕੱਲ੍ਹ ਵਾਲਾ ਜਿਹੜਾ ਚੜ੍ਹਿਆ ਨਾ ਆਪਣੇ ਤੇ ਭਾਜੀ, ਤਾਂ ਮੇਰੇ ਭਰਾ ਭਾਵੇਂ 100 ਜਿੱਥੇ ਮਰਜ਼ੀ ਸੂਈ ਖੜੋ ਤੇ ਲਾਮਾ ਲਾਉਣਾ ਜੋ ਅੱਜ।
ਠੀਕ ਹੈ, ਲਾਉਣੀ ਆਪਾਂ।
ਜੇ ਕੋਈ ਕਮੀ ਸ਼ਮੀ ਜੇ ਕੋਈ ਹੈਗਾ ਤੇ ਹੁਣ ਮੈਨੂੰ ਦੱਸ ਦਿਓ।
ਓਕੇ ਸਰ।
ਠੀਕ ਹੈ ਨਾ? ਮੁੜ ਕੇ ਨਾ ਆਖਿਆ ਵੀ ਆਹ ਵੀਰ ਤੇ ਚੱਲ ਅੱਜ ਆਏ ਨਾ, ਇਹਨਾਂ ਨੂੰ ਤਾਂ ਆਪਾਂ ਕੋਈ ਕਹਿ ਨਹੀਂ ਸਕਦੇ ਵੀ। ਇਹਨਾਂ ਦਾ ਪ੍ਰਦਰਸ਼ਨ ਨਵਾਂ ਵਾ ਅੱਜ। ਇਹ ਵੀਰ ਆਪਣਾ ਪ੍ਰਦਰਸ਼ਨ ਮੈਨੂੰ ਪਤਾ ਪੂਰਾ ਕਰਨਗੇ। ਗੱਲ ਸੁਣ ਲਾ ਬੱਬਿਆ, ਰੋਕ ਤੈਨੂੰ ਕਿਸੇ ਦੀ ਨਹੀਂ ਹੈਗੀ।
ਹਾਂ।
ਕਿਸੇ ਨਹੀਂ ਤੈਨੂੰ ਰੋਕਣਾ।
ਹਾਂਜੀ।
ਜੇ ਇਹਨੂੰ ਅੱਠ ਟੱਚ ਲੈਣੇ ਆ ਤੇ ਤਿੰਨ ਜੱਫੇ ਪਾਉਣੇ ਆ। ਤੈਨੂੰ ਜੇ ਕੋਈ ਆਖੂਗਾ ਨਾ ਕਿ ਬੱਬਿਆ ਤੂੰ ਟੱਚ ਕਿਉਂ ਗਲਤ ਲੈ ਲਿਆ, ਤੇ ਤੂੰ ਮੈਨੂੰ ਕਹਿਣਾ ਆਣ ਕੇ।
7 ਵਜੇ ਨੇ।
ਠੀਕ ਆ? ਤੇ ਜੱਫੇ ਪਾਉਣੇ ਈ।
ਓਕੇ ਭਾਜੀ।
ਤੇ ਤੂੰ ਜੱਫਾ ਨਹੀਂ, ਤੂੰ ਅੱਜ ਆਇਆ ਵਾ, ਤੇਰੇ ਨਾਲ ਕੋਈ ਚੱਕਰ ਨਹੀਂ, ਠੀਕ ਆ? ਤੂੰ ਕੌਡੀਆਂ ਫੁੱਲ ਪਾਉਣੀਆਂ ਈ। ਭਾਜੀ, ਦੋਸਤੋ, ਕੀ ਹਾਲ ਆ? ਦਾਸ ਜੀ, ਕੱਲ੍ਹ ਦਾ ਆਪਣੇ ਤੇ ਬਹੁਤ ਜ਼ਿਆਦਾ ਭਾਰ ਚੜ੍ਹਿਆ ਵਾ ਕੱਲ੍ਹ ਦਾ। ਉਹ ਭਾਰ ਅੱਜ ਲਾਹੁਣਾ ਆਪਾਂ।
ਕੱਲ੍ਹ ਤੇ ਵੈਸੇ ਭਲਵਾਨ ਨੇ ਤੇ ਮਿੱਟੀ ਨੂੰ ਲਾਈ ਸੀ।
ਜੀਵਨ ਨੂੰ?
ਜੀਵਨ ਨੇ ਤੇ।
ਜੀਵਨ ਨੂੰ ਤੇ ਚੱਲ ਨਹੀਂ ਮਿੱਟੀ ਲੱਗੀ, ਜੀਵਨ ਤੇ ਵੈਸੇ ਵਧੀਆ ਪੁੱਤ, ਗੁੱਡ ਜੌਬ ਹੈ ਜੀ। ਗੁੱਡ ਜੌਬ ਹੈ ਜੀ। ਤੇ ਮੇਰਾ ਭਰਾ ਲਾਮਾ ਨਹੀਂ ਆਇਆ, ਕਾਇਮ ਹੋ ਜਾਓ।
ਜੱਗੂ ਦੇ ਕੱਲ੍ਹ ਦੋ ਜੱਫੇ ਜੱਗੂ ਕੱਲ੍ਹ? ਜੱਗੂ ਦੇ।
ਇਹ ਚੀਜ਼ ਸੋਚੋ ਵੀ ਆਪਾਂ ਨਾ ਇੱਧਰ ਦਾ ਇੱਧਰ ਕਰਨਾ ਕੰਮ, ਠੀਕ ਆ?
ਉਲਟ ਫੇਰ ਕਰ ਦੇਣਾ ਅੱਜ।
ਮਹਾਰਾਜ ਦਾ ਲਓ ਨਾਂ ਤੇ ਕਿਰਪਾ ਰੱਖੇ ਬਾਬਾ ਬੁੱਢਾ ਸਾਹਿਬ, ਸੋਢੀ ਪਾਤਸ਼ਾਹ, ਬਾਬਾ ਬਿਧੀ ਚੰਦ, ਤੇ ਫੜ ਕੇ ਆਪਾਂ ਬੱਲੇ ਬੱਲੇ ਕਰਾਉਣੀ।
ਮੱਲੀਆਂ ਵਾਲੇ ਮੁੰਡੇ ਦੀ ਲੱਤ ਟੁੱਟ ਗਈ ਵਿਚਾਰੇ ਦੀ।
ਅੱਛਾ ਜੀ। ਸੱਟਾਂ ਬੜੀਆਂ ਖਿਡਾਰੀਆਂ ਦੇ ਲੱਗੀਆਂ ਐਤਕੀਂ ਭਲਵਾਨ ਜੀ, ਸੀਜ਼ਨ ਹੀ ਇਹੋ ਜਿਹਾ ਗਿਆ।
ਮੇਰੇ ਇੰਗਲੈਂਡ ਟੁੱਟੀ ਉਹਦੀ ਵਿਚਾਰੇ ਦੀ। ਵੀਡੀਓ ਜਿਹੀ ਵੇਖੀ ਮੈਂ। ਸੱਟਾਂ ਕੁੜੀਏ ਪਤਾ ਨਹੀਂ ਰੱਬ। ਇੱਕ ਦਿਨ ਮੈਂ ਕੱਲ੍ਹ ਵੇਖਣ ਡਿਆ, ਪਤਾ ਨਹੀਂ ਪਰਸੋਂ ਵੇਖਣ ਡਿਆ, ਇੱਕ ਜਵਾਕ ਜਿਹਾ ਜੂੜੇ ਜਿਹਾ ਵਾਲਾ ਮੁੰਡਾ ਸੀ। ਉਹ ਵੇਖ ਅਚਾਨਕ ਸੱਟ ਲੱਗੀ, ਸੱਟ ਭਲਾ ਕਿੰਨੇ ਕੁ ਥਾਂ 'ਚ ਲੱਗ ਗਈ। ਮੇਰੇ ਹਿਸਾਬ ਨਾਲ ਇੰਨੀ ਕੁ ਦੂਰ ਸਿੰਗੇ ਰਹਿ ਗਏ ਉਹਨੇ ਬਾਂਹ ਕੁ ਜਿੰਨੇ।
ਹਾਂਜੀ।
ਤੇ ਉਹਨੇ ਰੇਡਰ ਨਾਲ ਭੱਜਣ ਡਿਆ, ਲੰਘਣ ਡਿਆ ਪੂਰਾ।
ਹਾਂਜੀ।
ਰੇਡਰ ਨੇ ਚੁੱਕ ਕੇ ਤੇ ਜਾਫੀ ਨੂੰ ਅਗਲੇ ਬੰਨੇ ਮਾਰਿਆ, ਢਾਹ ਜਿਹੀ ਮਾਰੀ।
ਆਹੋ।
ਜਾਫੀ ਅਗਲੇ ਬੰਨੇ ਡਿੱਗ ਪਿਆ। ਜਾਫੀ ਅਗਲੇ ਬੰਨੇ ਐ ਸਿੱਧਾ ਹੋ ਕੇ ਤੇ ਜਾਫੀ ਨੇ ਐ ਸਿੱਧੀ ਕੈਂਚੀ ਮਾਰੀ।
ਅੱਛਾ।
ਸਿੱਧੀ ਕੈਂਚੀ ਮਾਰੀ ਜਦੋਂ ਤੇ ਲੱਤ ਉਹਦੀ ਥੱਲੇ ਸਿੱਧੀ ਜਾ ਕੇ ਲੱਤ ਤੇ ਵੱਜੀ, ਲੱਤ ਟੁੱਟ ਗਈ। ਤੇ ਉਹ ਐ ਵਿੰਗੀ ਹੋ ਗਈ ਲੱਤ, ਐ ਹੀ ਹੋ ਗਈ। ਮੈਂ ਮਹਾਰਾਜ ਤੂੰ ਹੀ ਸੱਚੇ ਪਾਤਸ਼ਾਹ। ਉਹ ਮੈਂ ਵੀਡੀਓ ਹੀ ਵੇਖਣ ਡਿਆ, ਸਰਦਾਰ ਜਿਹਾ ਗਿਆਨੀ ਸੀ ਮੁੰਡਾ ਕੋਈ, ਤੇ ਪਤਾ ਨਹੀਂ ਉਹ ਵੀ ਗਿਆਨੀ ਜਿਹਦੀ ਟੁੱਟੀ ਉਹ ਪਤਾ ਨਹੀਂ, ਉਹ ਨਵੇਂ ਸੀ ਮੁੰਡੇ, ਬਾਂਹ ਜਿੰਨੇ ਰਹਿ ਗਏ ਸਿੰਗੇ। ਉਹਨੇ ਉਹ ਕਿੱਦਾਂ ਜੱਜ, ਉਹਨੇ ਧੱਕਾ ਮਾਰਿਆ, ਜਾਫੀ ਅਗਾੜੀ ਲੱਗਾ ਤੇ ਉਹਨੇ ਢਾਹ ਮਾਰੀ, ਜਾਫੀ ਘੁੰਮ ਕੇ ਅਗਲੇ ਬੰਨੇ ਆ ਗਿਆ ਤੇ ਮੰਨ ਕੇ ਚੱਲ ਲਾਗੇ ਸਿੰਗੇ ਸੀ ਤੇ ਉਹ ਜਾਫੀ ਫੇਰ ਖੜਾ ਹੋ ਗਿਆ। ਐ ਜਦੋਂ ਖੜਾ ਹੋਇਆ, ਜਾਫੀ ਨੇ ਸਿੱਧੀ ਕੈਂਚੀ ਮਾਰੀ ਤੇ ਉਹਦੀ ਲੱਤ ਅਗਾੜੀ ਤੇ ਉੱਥੇ
ਅੱਛਾ, ਆਹ ਚੀਜ਼ ਹੋਈ ਨਹੀਂ ਯਾਰ ਉਹ।
ਹਾਂ, ਉੱਥੇ ਟੱਕ ਹੋ ਗਈ।
ਆ ਕੁੜੀ ਵੱਜ ਗਈ ਸਿੱਧੀ।
ਹਾਂ, ਜਾਫੀ ਦਾ ਵੀ ਨਹੀਂ ਕਸੂਰ ਕੋਈ।
ਜਾਫੀ ਦਾ ਉਹਨੇ ਆਪਦੇ ਵੱਲੋਂ ਸਿੱਧੀ ਸੁੱਟ।
ਉਹਨੇ ਭਲਾ ਕੀ ਚੱਕਰ, ਢਾਹ ਨਾ ਮਾਰਦਾ ਤੇ ਉਹ ਅਗਾੜੀ ਹੱਥ ਲੱਗ ਜਾਣਾ, ਡਿੱਗ ਪੈਣਾ ਸੀ, ਕੋਈ ਚੱਕਰ ਹੋ ਜਾਣਾ ਸੀ, ਪਰ ਸੱਟ ਜਦੋਂ ਕਰਮਾਂ 'ਚ ਹੋਵੇ ਤੈਨੂੰ ਪਤਾ।
ਵੇਲਾ ਹੁਣ ਸਰੀਰ ਨਹੀਂ ਅਜੇ ਚੱਲਣ ਡਿਆ। ਭੁੜਕਾਂ ਭੜਕਾਂਗੇ ਫਿਰ ਹੌਲੀ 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 ਇੰਜਣ ਗਰਮ ਹੋਣਾ। ਮੇਰਾ ਤੇ ਇੰਜਣ ਗਰਮ ਹੁੰਦਾ ਜਦੋਂ ਮੈਂ ਹਾਫ ਤੋਂ ਬਾਅਦ ਚ ਜਾ ਕੇ,
ਹਾਂਜੀ।
ਜਦੋਂ ਅਖੀਰਲੀਆਂ ਕੌਡੀਆਂ ਪੰਜ ਸੱਤ ਰਹਿ ਜਾਂਦੀਆਂ ਨਾ, ਉਦੋਂ ਐਂ ਪੂਰਾ ਸਰੀਰ ਪੱਘਰ ਜਾਂਦਾ ਵੀ ਹੁਣ ਸੈੱਟ ਆ ਕੰਮ। ਉਸ ਤੋਂ ਬਾਅਦ ਚ ਫਿਰ 2-3 ਘੰਟੇ ਐਂ ਪੂਰਾ ਸੈੱਟ ਰਹਿੰਦਾ ਸਰੀਰ। ਤੇ ਜਦੋਂ ਇਹਨੂੰ ਤੋਰਨਾ ਇੱਕ ਹੁਣ, ਮੰਨ ਕੇ ਚੱਲ ਹਾਫ ਤੋਂ ਪਹਿਲੋਂ ਪਹਿਲੋਂ, ਪਹਿਲੋਂ ਨਹੀਂ ਲੱਗਣ ਨੂੰ ਜੀ ਕਰਦਾ। ਪਹਿਲੋਂ ਤਾਂ ਐਂ ਹੁੰਦਾ, ਐਂ ਹੁੰਦਾ, ਫਿਰ ਜਾਂ ਗੁੱਸੇ ਜਿਹੀ ਨਾਲ ਇੱਕ ਲੱਗ ਲੇ ਪਹਿਲੋਂ। ਜਦੋਂ ਗੁੱਸੇ ਨਾਲ ਇੱਕ ਅੱਧੀ ਲੱਗ ਜੇ ਨਾ, ਤੇ ਫਿਰ ਸਰੀਰ ਖੁੱਲ੍ਹ ਜਾਂਦਾ। ਤੇ ਜਦੋਂ ਮੰਨ ਕੇ ਚੱਲ ਆਪਾਂ ਗੁੱਸਾ ਜਿਹਾ ਨਹੀਂ ਕਰਦੇ, ਤੇ ਫਿਰ ਸਰੀਰ ਖੁੱਲ੍ਹਦਾ ਨਹੀਂ। ਅੱਜ ਗੁੱਸਾ ਜਿਹਾ ਕਰਨਾ ਪੈਣਾ, ਪਹਿਲੀ ਲੱਗਦੇ ਆ।
ਸਰੀਰ ਵੀ ਥੱਕਿਆ ਪਿਆ ਭਲਵਾਨ ਜੀ, ਲਗਾਤਾਰ ਖੇਡਣ ਦੇ।
ਲਗਾਤਾਰ ਆਪਣੇ ਤੋਂ ਕੱਲ੍ਹ ਨੂੰ ਵੀ ਮੈਚ ਆ। ਹਾਂਜੀ। ਇੱਕ ਜ਼ੋਰ ਲੱਗ ਜਾਂਦੇ ਨਾ ਰੋਜ਼।
ਹਾਂ, ਨੀਂਦ ਵੀ ਪੂਰੀ ਨਹੀਂ ਹੁੰਦੀ।
ਨਹੀਂ, ਨੀਂਦ ਨਹੀਂ, ਅੱਜ ਮੈਂ ਸੁੱਤਾ ਰਿਹਾ ਵਾ ਸਾਰੀ ਦਿਹਾੜੀ। ਅੱਛਾ। ਸਵੇਰ ਦਾ ਨਹੀਂ ਉੱਠਿਆ ਮੈਂ। ਇੱਕ ਨਾ ਖਾ ਪੀ ਕੇ ਨਾ, ਮੈਂ ਘਰਦਿਆਂ ਨੂੰ ਕਿਹਾ ਵੀ ਡਿਸਟਰਬ ਨਹੀਂ ਕਰਨਾ ਮੈਨੂੰ ਬਸ। ਸੁੱਤਾ ਹੀ ਰਿਹਾ, ਸੁੱਤਾ ਹੀ ਉੱਠ ਕੇ ਆਇਆ ਹੁਣ। ਯਾਰ ਪਲੇਅਰ ਬੰਦੇ ਦੀ ਵੀ ਨਾ ਬੜਾ ਔਖਾ ਜਿਹਾ ਕੰਮ ਹੈ।
ਮਾਲਵੇ ਚ ਆਇਆ ਭਲਵਾਨ ਜੀ ਨਾਲ ਆਪਣੇ?
ਚ ਆਇਆ ਮੁੰਡਾ ਸਰਦਾਰ ਜਿਹਾ, ਪਿੰਡ ਦੌਧਰ, ਦੌਧਰ ਦਾ ਪਿੰਡ ਆ, ਮੁੰਡਾ ਸਾਡੇ ਨਾਲ ਖੇਡਦਾ ਹੁੰਦਾ ਸੀ। ਹਾਂ, ਦੌਧਰ ਦਾ ਖੇਡਦਾ ਹੁੰਦਾ ਸੀ ਸਾਡੇ ਨਾਲ। ਕੀ ਇਹਦਾ ਨਾਂ ਸੀ ਯਾਰ? ਵਰਿੰਦਰ ਦੌਧਰ। ਜਿਹੜੀ ਇੱਕ ਸਾਡੀ ਲੱਗੀ ਫੋਟੋ ਜਿਹੀ ਬੜੀ ਫੇਮਸ ਹੋਈ ਸੀ ਨਾ ਇੱਕ ਵਾਰ, ਮੈਂ ਖਲੋਤਾ, ਖੁਸ਼ੀ ਖਲੋਤਾ, ਸ਼ੀਰਾ ਪਿੱਥੋਂ ਖਲੋਤਾ ਤੇ ਨਾਲ ਵਰਿੰਦਰ ਹੁੰਦਾ ਦੌਧਰ ਵਾਲਾ, ਕਾਲੀ ਜਿਹੀ ਨਿੱਕਰ ਵਾਲੀ ਹੁੰਦੀ। ਉਹ ਵਿੱਚ ਪਾਵਾਂਗੇ ਆਪਾਂ ਫੋਟੋ, ਦਿਖਾਵਾਂਗੇ ਫਿਰ ਲੋਕਾਂ ਨੂੰ ਕਿ ਕਿਹੜਾ ਸੀ ਵਰਿੰਦਰ, ਵਧੀਆ ਸੀ ਪਲੇਅਰ।
ਕਿੰਨੀ ਕੁ ਪੁਰਾਣੀ ਫੋਟੋ ਭਲਵਾਨ ਜੀ?
ਇਹ ਹੋਣੀ ਮੇਰੇ 11-12 ਦੀ।
ਅੱਛਾ।
ਹਾਂ, ਵਧੀਆ ਪਲੇਅਰ ਵੀ ਵਧੀਆ ਹੈ, ਜੱਫੇ ਜੁੱਫੇ ਚੰਗੇ ਪਾਉਂਦਾ। ਬੱਕਰੀ ਘੱਟੋ ਘੱਟ ਆਪਾਂ ਰੱਖਣੀ ਆ 50-60 ਹਜ਼ਾਰ ਵਾਲੀ, 50 ਹਜ਼ਾਰ ਤੋਂ ਘੱਟ ਵਾਲੀ ਨਹੀਂ ਲਿਆਉਣੀ, ਜਿਹੜੀ ਤਿੰਨ ਪਠੋਰੇ ਦੇਵੇ, ਤਿੰਨ ਜਵਾਕ ਦੇਵੇ। ਠੀਕ ਆ, ਲੱਖ ਰੁਪਈਆ ਖਰਚ ਦੇ। ਲੱਖ ਰੁਪਏ ਦੀ ਮੰਨ ਕੇ ਚੱਲ ਆਪਾਂ ਬੱਕਰੀਆਂ ਜਾਂ ਤੇ ਇੱਕ ਬੱਕਰੀਆਂ ਇਹੋ ਜਿਹੀਆਂ ਲਿਆਉਣੀਆਂ ਕਿ ਜਿਹੜੀਆਂ ਬੀਟਲ ਬੱਕਰੀਆਂ ਹੁੰਦੀਆਂ, ਉਹ ਬੱਕਰੀਆਂ ਲਿਆਉਣੀਆਂ। ਠੀਕ ਹੈ, ਪੂਰੀ ਨਸਲ ਵਾਲੀ। ਜਦੋਂ ਨਾ ਤੇਰੇ ਚਰਾਂਦ ਬੜੀ ਉੱਥੇ, ਇਹਨਾਂ ਨੂੰ ਫੇਰਾ ਤੋਰਾ ਚਾਹੀਦਾ ਵਾ, ਚਰਾਂਦ ਭਾਵੇਂ ਘਰੇ ਹੀ ਪਾਈ ਜਾਵੇ, ਫਿਰਨ ਨੂੰ ਚਾਹੀਦਾ ਥੋੜ੍ਹਾ ਜਿਹਾ, ਫੇਰ ਫੂਰ ਆਉਣਾ, ਮਾੜੀਆਂ ਖੁੱਲ੍ਹ ਜਾਣ। ਤੇ ਉਹ ਤੇਰੀ ਨਹਿਰ ਹੈਗੀ ਆ, ਕਿੱਡਾ ਵਧੀਆ ਜੁਗਾੜ ਹੈ ਤੇਰਾ, ਉਹ ਰੱਖ ਉੱਥੇ ਮਾਮਾ। ਮੇਰੀ ਕਿਤੇ ਜਗ੍ਹਾ ਹੁੰਦੀ ਨਾ ਏਦਾਂ ਨਹਿਰ ਨੂਰ ਲਾਗੇ, ਮੈਂ ਤਾਂ ਰੱਖਣੀ ਰੱਖਣੀ ਆ ਪੱਕੀਆਂ। ਬੱਕਰੀਆਂ 'ਚ ਫਾਇਦਾ ਹੈਗਾ ਅੱਜ ਕੱਲ੍ਹ। ਪਿੰਦਿਆ ਆਪਾਂ ਰੱਖ ਲਈਏ।
ਬੱਕਰੀਆਂ? ਫਾਇਦਾ ਤੇ ਬੜਾ ਜੀ ਭਲਵਾਨ ਜੀ ਉਹਦਾ। ਫਾਇਦਾ ਤੇ ਬੜਾ ਜੀ ਉਹਦਾ।
ਮਖੌਲ ਨਹੀਂ, ਤੈਨੂੰ ਪੈਸੇ ਮਿਲਣੇ ਹੀ ਆ।
ਮੈਚ ਖੇਡਿਆ ਕਰਨਾ, ਤੂੰ ਨਾਲ ਚਾਰ ਲਿਆ ਕਰੀਂ, ਗੱਡੀ ਰੱਖ ਲੈਂਦੀ।
ਮੈਂ ਤਾਂ ਲੈ ਆਈਏ ਚਾਰ ਪੰਜ।
ਆਹੋ।
ਰੋਹੀ ਲਾਗੇ ਜਗ੍ਹਾ ਲੱਭੀ ਹੈ ਪਹਿਲਾਂ, ਕਿਤੇ ਕਿੱਲਾ ਕੁ ਥਾਂ ਮਿਲ
ਜਗ੍ਹਾ ਹੋਵੇ ਨਾ ਵਾਕਈ।
ਬਣਾਓ, ਬਣਾਓ ਜੁੱਟ ਜਿੰਨੀਆਂ ਮਰਜ਼ੀ ਸਟੋਰੀਆਂ।
ਕਰਤਾ ਹੀ ਕੰਮ ਜੋਟ।
ਲਾ ਦੇ।
ਸਟੋਰੀ ਬਣ ਗਈ ਹੈ।
ਭਿੰਦੇ ਦੀ ਸਟੋਰੀ ਤੇ ਬਣ ਗਈ, ਉਹ ਨਾਲੇ ਹਵਾ ਨਿਕਲ ਗਈ ਇਹਦੀ। ਗਾੜੀ ਇਹ ਰੂਬੀ ਕੌਣ ਆ? ਵੱਡੀ ਭਿੰਦੇ ਦੀ ਰੂਬੀ ਕੌਣ? ਵਿੱਚ ਲੋਕਾਂ ਨੇ ਮੈਨੂੰ ਵੀ ਕਹਿ ਦੇਣਾ ਸੀ, ਭਲਵਾਨਾ ਜੇ ਤੇਰੇ ਤੋਂ ਹੈਗੀ ਆ ਤੇ ਤੂੰ ਕਰਦਾ ਏਦਾਂ। ਭਰਾਵਾ ਬੜੀ ਔਖੀ ਲਈ ਜੇ, ਬੜੇ ਛਿੱਤਰ ਖਾਧੇ ਜੇ।
ਭਲਵਾਨ ਜੀ, ਤੁਸੀਂ ਜਾਂਦੇ ਲਿਆਉਣੀ ਇੱਥੇ ਕਿਨਾਰੇ।
ਇਹ ਰੂਬੀਕੌਨ?
ਹਾਂਜੀ।
ਮੈਚ ਤੇ।
ਨਹੀਂ, ਮੈਚ ਤੇ ਨਹੀਂ।
ਨਹੀਂ ਬਣਾਵਾ ਤੇ ਵਾਈ।
ਸਾਰੇ ਜਾਣੇ ਆਪਦੇ ਬੱਚਿਆਂ ਨੂੰ ਪਿਆਇਆ ਕਰੋ, ਠੀਕ ਹੈ, ਵਧੀਆ ਚੀਜ਼ ਹੈ। ਪਾਣੀ ਦੇ ਵਿੱਚ ਪਾ ਕੇ ਜਦੋਂ ਬੱਚੇ ਹੁਣ ਸਕੂਲ ਜਾਣ ਲੱਗ ਪਣੇ ਆਪਣੇ ਗਾਂਹ ਨੂੰ, ਤੇ ਜਦੋਂ ਆਉਂਦੇ ਆ, 4 ਲੀਟਰ ਪਾਣੀ ਦੇ ਵਿੱਚ ਪਾਉਣਾ ਇੱਕ ਪੈਕਟ ਇਹ ਪਾ ਕੇ ਤੇ ਬੱਚਿਆਂ ਨੂੰ ਕਹੋ ਸਿਪ ਸਿਪ ਕਰਕੇ ਪੀਣ, ਵਧੀਆ ਚੀਜ਼ ਹੈ, ਪਾਣੀ ਦੀ ਕਮੀ ਪੂਰੀ ਕਰਦੀ ਹੈ ਸਾਰੀ। ਸੋਡੀਅਮ, ਕੈਲਸ਼ੀਅਮ, ਬਾਕੀ ਸਾਰੇ ਜਿਹੜੇ ਨਿਊਟ੍ਰੀਐਂਟ ਦੱਸੂਗਾ ਰਾਜਾ ਚੋਲੇ ਵਾਲਾ ਇਹਦੇ ਚ ਕੀ ਕੀ ਹੈ।
ਫੋਟੋ ਵੇਖ ਲਓ ਤੁਸੀਂ ਸਿੱਧੀ। Sodium, potassium, chloride, citrate.
ਪਾਣੀ 'ਚ ਜਿਹੜੇ ਪਾਣੀ 'ਚ, ਇਹ ਪਾਣੀ 'ਚ ਵੀ ਤੱਤ ਹੁੰਦੇ ਨਾ ਸਾਰੇ ਹੀ, ਆਪਣੇ ਪਾਣੀ 'ਚ ਵੀ ਤੱਤ ਆ ਸਾਰੇ। ਹੁਣ ਪਾਣੀ 'ਚ ਮੰਨ ਕੇ ਚੱਲ ਵੀ ਹੁਣ ਪੂਰੇ ਤੱਤ ਨਹੀਂ ਪਾਏ ਜਾਂਦੇ। ਹੁਣ ਪਾਣੀ 'ਚ ਵੀ ਕੈਲਸ਼ੀਅਮ ਹੈ ਆਪਣੇ ਗੋਡਿਆਂ ਗਾਡਿਆਂ ਵਾਸਤੇ ਸਾਰਾ ਕੁਝ। ਅੱਧਾ ਪਾਣੀ ਜਿਹੜਾ ਫਿਲਟਰ ਆ ਨਾ, ਆਪਾਂ ਫਿਲਟਰ ਪੀਂਦੇ, ਉਹ ਮਾਰਦਾ ਜੇ ਪਾਣੀ ਆਪਾਂ ਨੂੰ।
ਫਿਲਟਰ ਆ ਪਾਣੀ।
ਹਾਂ, ਪਾਣੀ ਅਸਲ 'ਚ ਆਪਾਂ ਘਰੇ ਨਾ ਬੋਰ ਡੂੰਘਾ ਕੀਤਾ ਹੋਵੇ ਨਾ ਥੋੜ੍ਹਾ ਜਿਹਾ, ਜਿਸ ਤਰ੍ਹਾਂ ਮਤਲਬ 400-500 ਬੋਰ ਹੋਵੇ, ਜਿੱਦਾਂ ਐਂ ਤੱਤਾ ਜਿਹਾ ਪਾਣੀ ਨਹੀਂ ਨਿਕਲਦਾ, ਉਹ ਪਾਣੀ ਵਧੀਆ ਪੀਣ ਵਾਲਾ ਪੂਰਾ। ਉਹਨਾਂ ਨੇ ਘੜੇ ਘੁੜੇ ਜਿਹੇ ਪਾ ਕੇ ਮੁੜ ਕੇ ਪੀਤਾ ਹੋਵੇ। ਮੈਂ ਤੇ ਤਾਂਬੇ ਦੀਆਂ ਰੱਖੀਆਂ ਚੀਜ਼ਾਂ ਦੋ, ਇੱਕ ਗਾਗਰ ਜਿਹੀ ਭਰ ਕੇ ਰੱਖੀ, ਪਰ ਵੱਡੀ ਆ, ਉਹਦੇ 'ਚ ਪੈ ਜਾਂਦਾ ਮੇਰੇ ਹਿਸਾਬ ਨਾਲ 5-6 ਲੀਟਰ ਪਾਣੀ। ਇੱਕ ਮੈਂ ਜੱਗ ਲਿਆਂਦਾ ਤਾਂਬੇ ਦਾ, ਗਾਗਰ 'ਚ ਚੁੱਕ ਕੇ ਉਹਦੇ 'ਚ ਪਾ ਲਈਦਾ ਵਾ ਜੱਗ 'ਚ, ਜੱਗ ਵਿਹਲਾ ਹੋ ਗਿਆ ਤੇ ਫਿਰ ਉਦੋਂ ਫੇਰ ਪਾ ਲੈਣਾ ਉਹਦੇ 'ਚ, ਫੇਰ ਟੂਟੀ ਤੋਂ ਭਰ ਕੇ ਤੇ ਚੱਲ। ਉਹ ਵਧੀਆ ਤਾਂਬੇ 'ਚ, ਪੁਰਾਣੇ ਬੰਦੇ ਤਾਂਬਿਆਂ 'ਚ ਹੀ ਪੀਂਦੇ ਹੁੰਦੇ ਪਹਿਲਾਂ। ਤਾਂਬੇ ਦੀ ਵਧੀਆ ਚੀਜ਼ ਹੈ, ਜਿਹੜਾ ਪਾਣੀ ਪਿਆ ਰਵੇ ਨਾ ਤਾਂਬੇ 'ਚ, ਕਾਲਾ ਪਾਣੀ ਜਿਹਾ ਪਾਣੀ 'ਚ ਆ ਜਾਂਦਾ। ਜਾਂ ਤਾਂਬਾ ਹੋ ਗਿਆ ਜਾਂ ਸਰਬ ਲੋਹੇ ਦੀਆਂ ਚੀਜ਼ਾਂ ਹੋ ਗਈਆਂ ਉਹਦੇ 'ਚ। ਹੁਣ ਸਰਬ ਲੋਹੇ 'ਚ ਜਿਹੜੀ ਚੀਜ਼ ਆਪਾਂ ਬਣਾਉਣੇ ਆ, ਜਿਸ ਤਰ੍ਹਾਂ ਮੰਨ ਲਾ ਕੇ ਚੱਲ ਮੀਟ ਮੂਟ ਹਨਾ ਬਣਾਉਣਾ ਹੋਵੇ, ਬੱਕਰਾ ਬੁੱਕਰਾ ਸਰਬ ਲੋਹੇ 'ਚ, ਤੇ ਉਹਦਾ ਵੇਖੀਂ ਕਾਲਾ ਪਣ ਜਿਹਾ ਉੱਤੇ ਲਹਿਰ ਜਿਹੀ ਕਾਲੇ ਦੀ ਬਣ ਜਾਂਦੀ ਹੈ, ਲੋਹੇ ਦੀ ਕਮੀ ਪੂਰੀ ਹੋ ਜਾਂਦੀ ਸਾਰੀ। ਹੁਣ ਜਿਸ ਤਰ੍ਹਾਂ ਆਪਾਂ ਕੜਾ ਪਾਉਣੇ ਆ, ਆਹ ਕੜਾ ਆਪਾਂ ਜਦੋਂ ਪਾ ਕੇ ਰੱਖਦੇ ਆ, ਇੱਥੇ ਮੇਰੇ ਐਨ ਹੋ ਜਾਂਦਾ ਜੈਲੋ ਜੈਲੋ ਜਿਹਾ, ਘਸਦਾ ਰਹਿੰਦਾ ਨਾ ਜਦੋਂ ਆਪਣੇ ਸਰੀਰ ਦੇ ਨਾਲ, ਤੇ ਆਪਾਂ ਨੂੰ ਤੱਤ ਦਿੰਦਾ ਹੈ ਸਰਬ ਲੋਹੇ ਦਾ ਕੜਾ ਜਿਹੜਾ ਹੁੰਦਾ। ਸਰਬ ਲੋਹੇ ਦਾ ਕੜਾ ਪਾਉਣਾ ਚਾਹੀਦਾ ਆਪਾਂ ਨੂੰ।
ਕੀ ਕਹਿੰਦੇ ਹਾਏ ਤੇਜ?
ਕੀ? ਕੀ?
ਤੇਜ ਕਹਿੰਦਾ ਕਮੈਂਟ ਪੜ੍ਹਨ ਦੇ।
ਬਣਾਉਣੀ ਮੈਥੋਂ ਰਾਜ।
ਇਹ ਜਾਣ ਕੇ ਦਿਖਾਉਂਦੇ।
ਜਾਣ ਕੇ ਬਣਾਉਂਦਾ ਨਾ ਓਏ।
ਕਮੈਂਟ ਬਹੁਤ ਕਰਦੇ ਵੀਰ, ਪਿਆਰ ਬਹੁਤ ਬਖਸ਼ਦੇ ਆ ਕਮੈਂਟਾਂ ਭਰਾ ਨੂੰ। ਸਾਰੇ ਬਹੁਤ ਸਲਾਹਨਾ ਕਰਦੇ ਵੀਰ ਦੀ।
ਤੇਰੀ ਉਹੀ ਗੱਲ ਕਰਨ ਡਿਆ, ਤੇਰੀ ਗੱਲ ਕਰਨ ਡਿਆ ਸੀ।
ਹਾਰ ਪੂਰੇ ਪੈਂਦੇ ਕਮੈਂਟ
ਉਹ ਨਹੀਂ ਵੇਖੀ, ਉਹਨਾਂ ਨੇ ਤਾਰੀਫ ਕਰਨੀ ਹੈ ਜਦੋਂ ਵਧੀਆ ਆ ਗਿਆ। ਕੀ ਕਹਿੰਦੇ ਸੁੱਖ?
ਪ੍ਰੈਸ ਬੜੀ ਆਂਦੇ ਮਾਰਦਾ। ਆਂਦੇ ਮਾੜੀ ਸਲੋ ਮਾਰਿਆ। ਹਾਂ। ਆਲ ਰਾਊਂਡਰ ਆਂਦੇ ਬਣਨ ਵਾਲਾ ਬੰਦਾ ਏ।
ਓਏ ਸੱਚੀ, ਕਿਤੇ ਜਾਫੀ ਬਣਾ ਦੇ ਉਹ।
ਕਿ ਨਹੀਂ ਰਾਜੇ?
ਹਾਂ।
ਮਾਂ ਜਦੋਂ ਹੁਣ ਸਾਨੂੰ ਭਰਾਵਾ ਲੋਕ ਭੁੱਲ ਹੀ ਗਏ, ਸਾਡਾ ਨਾਂ ਲੈਂਦੇ ਕੋਈ, ਹੁਣ ਗੁਰਦੇਵ ਦੇ ਕਮੈਂਟ ਆਈ ਜਾਂਦੇ ਆ। ਰਾਤ ਨੂੰ ਗੁਰਦੇਵ ਫੇਮਸ।
ਮੈਨੂੰ ਹਾਰ ਪੈਂਦੇ, ਤੁਹਾਨੂੰ ਪਿਆ ਕਰਨ।
ਇਹ ਚਰਚਾ ਨਹੀਂ ਜਾਂ ਗੌਰ ਜ਼ਿਆਦਾ ਕਰਦੇ ਆ।
ਜਿਹੜੇ ਮੈਨੂੰ ਹਾਰ ਪੈਂਦੇ ਕੀ ਚਾਹੁੰਦੇ, ਤੁਹਾਨੂੰ ਪਿਆ ਕਰਨ?
ਨਹੀਂ, ਨਹੀਂ।
ਤੈਨੂੰ ਪੈਣ ਵਾਲਾ ਹਿਸਾਬ ਹੀ ਆ, ਜਿਹੜੇ ਹਿਸਾਬ ਨਾਲ ਤੂੰ ਦੋ ਤਿੰਨ ਮੈਚ ਹੋ ਗਏ, ਤੂੰ ਵੀ ਜੱਫਾ ਨਹੀਂ ਪਾਇਆ ਕੋਈ।
ਆਪਾਂ ਆਡੀਅੰਸ ਨੂੰ ਕੋਈ ਸਰਪ੍ਰਾਈਜ਼ ਦੇਣਾ, ਅਸੀਂ ਦੱਸਾਂਗੇ ਕਿਉਂ ਨਹੀਂ ਜੱਫੇ ਪੈਂਦੇ। ਕਿ ਨਹੀਂ?
ਠੀਕ ਹੈ।
ਸਾਰਾ ਰੀਜ਼ਨ ਦੱਸਾਂਗੇ ਆਪਾਂ ਪਹਿਲੇ ਦਿਨ।
ਠੀਕ।
ਹਾਂ।
ਹਾਂਜੀ।
ਜਾ ਰਹੇ ਤਾਂ ਦੇਖਾਂਗੇ ਫੂਲੇ ਵਾਲੀਆ ਬੱਚੀ ਕਬੱਡੀ ਪਾ ਰਹੇ ਹੈ। ਬਰੋਨੀ ਕਹਿੰਦੇ ਦੋਦਰ ਵਾਲਾ ਖੜਾ ਹੋਇਆ 2 ਨੰਬਰ ਤੇ। ਪੰਘਾਲੇ ਵਾਲਿਆ ਮੋੜ 21 ਦੀ 31 ਦੁਨੀਆ ਦੇਖਣਾ ਚਾਹੁੰਦੀ ਹੈ। ਆਹ ਲੱਗ ਗਿਆ ਮਹਾਨ, ਜਿਹਦੇ ਕਹਿੰਦੇ ਪੱਟਾਂ ਡੌਲਿਆਂ ਵਿੱਚ ਝੋਟੇ ਜਿੰਨੀ ਜਾਨ। ਆਹ ਲੱਗ ਗਿਆ ਦੁਨੀਆ ਦਾ ਮਹਾਨ, 7100 ਦਾ ਪਹਿਲਾ ਜੱਫਾ। ਇੱਧਰ ਸੇਵਕ ਦਾ ਵੀਰ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵੱਧ ਚੁੱਕਿਆ ਹੈ। ਇਹ ਗਿੰਦਰ ਭਲਵਾਨ ਦੇ ਪਿੰਡ ਦਾ, ਇਹ ਗਿੰਦੇ ਦੇ ਪਿੰਡ ਦਾ ਬਲਰਾਜ ਸਿੰਘ, ਇਹ ਸੁੱਖੇ ਪਹਿਲਵਾਨ ਦੇ ਪਿੰਡ ਦਾ। ਆਹ ਕਬੱਡੀ ਪਾ ਰਿਹਾ Frandipuria ਗੋਪੀ ਪਹਾੜ। ਸਕਦੇ ਆ ਤੇ ਕਿਤੇ ਵੀ ਪਟਾਕੇ ਪੈ ਸਕਦੇ ਆ। ਇਹ ਗਰਾਊਂਡ ਹੀ ਪਟਾਕਿਆਂ ਦੀ ਹੈ। ਜੇ ਚੰਡੀਗੜ੍ਹ ਏਅਰਪੋਰਟ ਤੇ ਪਟਾਕੇ ਪੈ ਸਕਦੇ ਆ ਤੇ ਕਿਤੇ ਵੀ ਪਟਾਕੇ ਪੈ ਸਕਦੇ ਆ। ਲਓ Frandipuria ਗੋਪੀ, Frandipuria ਗੋਪੀ ਤੇ ਮੰਨਾ, ਆਹ ਚੱਠੂ ਪਰਿਵਾਰ ਦਾ ਖਿਡਾਰੀ ਹੈ। ਏ ਬੱਲੇ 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 ਬੱਲੇ। ਸਾਡੇ ਯੂਕੇ ਪੂਰੇ ਕੋਨੇ ਤੇ ਹੈ। ਐ ਰੇਡ ਪਾਉਣ ਲਈ ਪੁੱਜਾ ਆਇਆ ਹੈ। ਸਾਹਮਣੇ ਕਹਿੰਦੇ Frandipuria ਤੇ Frandipuria ਕਹਿੰਦੇ। ਗੋਪੀ, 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 ਗੋਪੀ ਤੇ ਬਲਰਾਜ, ਆਹ ਟੱਕਰ ਸਿਰੇ ਦੀ, ਮੱਲ ਭਿੜਦੇ ਆ। ਮੈਲ ਸਿੰਘ ਜੀ ਸਰਪੰਚ ਸਾਹਿਬ, ਭਿੰਦਾ ਆਹਲੂਵਾਲੀਆ, ਸਤਨਾਮ ਯੂਈ ਦੁਬਈ, ਰਣਜੋਤ ਸੰਧੂ ਤੇ ਸਾਡੇ ਰਵੀ ਸੰਧੂ ਹੁਣੀ ਯੂਕੇ ਤੋਂ, ਜਗਰਾਜ ਸੰਧੂ ਯੂਕੇ, ਪ੍ਰਵਿੰਦਰ ਸੰਧੂ ਯੂਕੇ, ਬਲਦੇਵ ਸੰਧੂ ਹੁਣੀ, ਪਵਨ ਯੂਈ ਦੁਬਈ ਹੁਣੀ ਕਹਿੰਦੇ ਆ, ਆਹ ਜਿਹਦੇ ਲਈ ਮਾਇਆ ਬੋਲਣੀ ਹੈ, ਇਹੀ ਹੈ Frandipuria ਗੋਪੀ, 21,000 ਦਿੱਤਾ ਜਾਣਾ ਹੈ।
21,000 ਦਿੱਤਾ ਜਾਣਾ। ਤੇ Parminder Sandhu UK, Jagraj Sandhu UK, Frandipuria Gopi ਦੇ ਰਹਿੰਦੇ ਦੋ ਜੱਫੇ 31,000 ਦੇ।
ਓਏ 31,000 ਦੇ ਕਹਿੰਦੇ ਦੋ ਜੱਫੇ ਹੋ ਗਏ ਆ ਤੇ ਰੇਡ ਕਹਿੰਦੇ ਟਰੰਗੇ ਵਾਲਾ ਆ 25 ਪਾ ਰਿਹਾ। ਇਹ ਨਿਊਜ਼ੀਲੈਂਡ ਖੇਡਿਆ ਪਰ ਸਾਹਮਣੇ ਕਹਿੰਦੇ ਵਕੀਲ ਕਰਨੇ।
ਨੂੰ ਵੀ ਪੈਂਦੇ ਆ ਵਕੀਲ ਕਰਨੇ।
ਅੱਗੇ ਜਦੋਂ ਜੱਜ ਬਣ ਜਾਈਏ ਫਿਰ ਗੱਲਾਂ ਟਿਕਾਣੇ ਆ, ਪਰ ਜਦੋਂ ਮੁਸੀਬਤਾਂ ਪੈ ਜਾਂਦੀਆਂ ਫਿਰ ਕਹਿੰਦੇ ਬਾਹਲੀਆਂ ਗੱਲਾਂ ਟਿਕਾਣੇ ਲੱਗ ਜਾਂਦੀਆਂ। ਇਹਦਾ ਕਹਿੰਦੇ ਓਏ ਦੋ ਜੱਫੇ 31,000 ਦੇ।
ਦੁਨੀਆ ਦੇ ਸ਼ੇਰ ਫਰੰਦੀਪੁਰ ਦਾ ਗੋਪੀ, ਬਹੁਤੀ ਦੇਰ ਨਹੀਂ ਆ ਜੇਤੂ ਕਬੱਡੀ ਪਾ ਰਿਹਾ ਹੈ। ਗੋਪੀ 31,000 ਲੱਗਾ ਵੀ ਨੌਜਵਾਨ ਹੈ, ਦੁਨੀਆ ਦਾ ਮਹਾਨ ਹੈ, ਬੱਚਾ ਬੱਚਾ ਕਰਦਾ ਤੇਰੇ ਤੇ ਮਾਣ ਹੈ, ਤਾਂ ਹੀ ਤਾਂ ਤੂੰ ਦੁਨੀਆ ਦਾ ਮਹਾਨ ਹੈ। ਆਹ ਲੱਗ ਗਿਆ ਗੋਪੀ 31,000। ਉਹ ਤਾੜੀਆਂ ਜ਼ੋਰਦਾਰ ਕਿ ਹੱਥ ਸਾਡੇ ਵੀ ਹਥੌੜਿਆਂ 'ਚ ਗਿਣੇ ਜਾਂਦੇ ਐ। ਦੇ ਕਰ ਗੱਲ।
ਆਹ ਸਾਹਮਣੇ ਕਹਿੰਦੇ ਬਲਰਾਜ ਰੇਡ ਪਾ ਰਿਹਾ ਭੂਰੇ ਵਾਲਾ, ਪਰ ਇਹਦੇ ਜੱਫੇ ਕਹਿੰਦੇ ਦੁਨੀਆ ਦੇਖਣ ਨੂੰ ਤਰਸਦੀ ਐ। ਇਹਦੇ ਜੱਫੇ ਕਹਿੰਦੇ ਓਏ ਦੁਨੀਆ ਦੇਖਣ ਨੂੰ ਤਰਸਦੀ ਐ। ਆ ਬੱਲੇ ਬੱਲੇ।
ਹੁਣ ਗਿਆਨੀ ਜਿਹਾ ਮੈਨੂੰ ਪਤਾ ਹੈ ਉਹਨੇ ਨਹੀਂ ਫੜੇ ਜਾਣਾ। ਮੈਂ ਆਪਦਾ ਕੰਮ ਕੀਤਾ, ਫੜ ਲਿਆ। ਉਹਨੂੰ ਪਤਾ ਨਹੀਂ ਲੱਗਾ, ਧੁੰਦਲਾ ਜਿਹਾ ਨਹੀਂ ਹੋ ਜਾਂਦਾ ਕੰਮ, ਜਦੋਂ ਮੈਂ ਛੱਡੀ ਉਹਨੂੰ ਧੁੰਦ ਪੈ ਗਈ ਉਹਦੇ ਅੱਖਾਂ ਗਾੜੀ।
ਹੂੰ, ਸਹੀ ਗੱਲ ਆ।
ਉਹਨੂੰ ਪਤਾ ਲੱਗਾ ਮੈਂ ਜਾਣਾ ਕਿਹਨੂੰ ਆ।
ਹਾਂ, ਝਪਟ।
3 ਸਕਿੰਟ ਲਈ ਉਹਨੂੰ ਪਤਾ ਲੱਗਾ।
ਆਹ ਟਿਕਾਣੇ
ਟਿਕਾਣੇ ਮਾਰਨੀ ਮੈਂ ਮਾਰ ਹੁਣ ਮਾਮਾ ਉਹ ਕੀ ਲੈਣ ਆਏ ਇੱਥੇ? ਲੋਕਾਂ ਨੇ ਨੰਬਰ ਵੇਖਣਾ ਪਊ ਜਿਹੜੀ ਜਨਤਾ ਆਉਂਦੀ ਹੈ।
ਸਹੀ ਗੱਲ।
ਇੱਕ ਭਲਵਾਨ ਜੀ
ਐਵੇਂ ਥੋੜੀ ਮੈਕ 'ਚ ਬੋਲਦਾ ਇੰਨੀ ਵਡਿਆਈ ਦਈ ਜਾਂਦੇ ਆਪਾਂ ਨੂੰ ਤੇ ਆਪਾਂ ਇੱਥੇ ਆ ਕੇ ਕੱਖ ਨਾ ਕਰੀਏ।
ਜਿਹੜੀ ਤੁਸੀਂ ਉਹ ਲਾਉਂਦੇ ਆ ਨਾ, ਉਹ ਵਾਲੀ ਘੁਮਾਉਣ ਜਿਹੀ ਵਾਲੀ।
ਆਹੋ।
ਉਹ ਨਾਲ ਚੀਜ਼ ਚੋੜੀ ਜਾਣ ਪੈਂਦੀ।
ਭਲਵਾਨ ਜੀ ਭਲਾ
ਉਹ ਗੇੜੀ ਜੀ।
ਆਪਾਂ ਜਿਹਦੇ ਵਾਸਤੇ ਬਣੇ, ਜੇ ਇਹਨੂੰ ਆਪਾਂ 100% ਹੀ ਨਹੀਂ ਦਿੰਦੇ ਕਬੱਡੀ ਨੂੰ, ਤੇ ਫਿਰ ਆਪਾਂ ਕੀ? 100% ਜਿਹੜੀ ਕੋਈ ਵੀ ਗੇਮ ਇਹਨੂੰ 100%। ਆਪਾਂ ਭਲਾ ਕੀ ਕਰਦੇ ਆ, ਆਪਾਂ ਤਕੜੇ ਵੀ ਹੋ ਜਾਈਏ ਤੇ ਕਰਨਾ ਵੀ ਕੱਖ ਨਾ ਪਵੇ। ਇਹ ਨਹੀਂ ਭਲਵਾਨ ਜੀ, ਤੁਹਾਨੂੰ ਨੀਂਦ, ਮੈਨੂੰ ਤੇ ਸੌਂ ਲੱਗੇ, ਮੈਨੂੰ ਅਜੇ ਨੀਂਦ ਨਹੀਂ ਆਉਂਦੀ ਜਾ ਕੇ ਜਦੋਂ ਮੈਂ ਕੱਖ ਨਾ ਕੀਤਾ ਹੋਵੇ। ਇਹ ਸਾਡੇ ਪਲੇਅਰਾਂ ਨੂੰ ਨੀਂਦ ਆ ਜਾਂਦੀ ਜਾ ਕੇ। ਅਸਲ 'ਚ ਪਲੇਅਰ ਉਹ ਆ ਜਿਹੜਾ ਗਰਾਊਂਡ 'ਚ ਗੁੱਸਾ ਰੱਖੇ। ਅੱਜ ਮੇਰੇ ਤੋਂ ਬੰਦਾ ਭੱਜਾ ਇੱਕ, ਮੈਂ ਜਿੱਦਣ ਉਹਨੂੰ ਫੜ ਲਿਆ ਮੈਂ ਫੇਰ ਸੈੱਟ ਬਹਿਣਾ ਮੈਂ। ਅਜੇ ਵੀ ਮੈਨੂੰ ਓਨੇ ਚਿਰ ਮੈਂ ਚੈਨ ਨਹੀਂ ਆਉਣਾ। ਹੁਣ ਮੈਨੂੰ ਪਤਾ ਲੱਗਾ ਵੀ ਜਿੱਦਣ ਮੈਨੂੰ ਵੱਜ ਗਿਆ, ਇਹਨੂੰ ਮੈਂ ਫੜ ਲਿਆ, ਫੇਰ ਮੇਰੀ ਆਤਮਾ ਨੇ ਸ਼ਾਂਤੀ ਲੈਣੀ ਵੀ ਠੀਕ ਹੈ। ਜਿੰਨੇ ਦਿਨ ਮੇਰੇ ਤੋਂ ਭੱਜਾ ਰਿਹਾ ਮੈਨੂੰ ਚੈਨ ਨਹੀਂ ਆਉਣਾ। ਮੈਂ ਸੋਚੀ ਜਾਣਾ ਉਹਦੇ ਬਾਰੇ। ਆਹ ਵਾ ਮੇਰੇ 'ਚ ਅਜੇ ਵੀ ਜਜ਼ਬਾ। ਜਿੱਦਣ ਤੁਹਾਡੇ 'ਚ ਜਜ਼ਬਾ ਮਰ ਗਿਆ ਨਾ ਜਿੱਦਣ, ਉਦੋਂ ਸਮਝ ਲਓ ਤੁਸੀਂ ਮਿੱਟੀ 'ਚ। ਜਿੰਨਾ ਚਿਰ ਖੇਡਣਾ ਜਜ਼ਬਾ ਰੱਖੋ ਵੀ ਮੇਰੇ ਵਰਗਾ ਕੋਈ ਨਹੀਂ। ਹੁਣ ਜੰਗਲ ਦੇ ਵਿੱਚ ਸਭ ਤੋਂ ਵੱਡਾ ਕਿਹੜਾ ਜਾਨਵਰ ਹੈ? ਸਭ ਤੋਂ ਵੱਡਾ ਜਿਰਾਫ। ਜਿਰਾਫ ਹੈ ਨਾ, ਉਹ ਤੋਂ ਛੋਟਾ ਹਾਥੀ, ਤੇ ਰਾਜਾ ਕੌਣ ਹੈ? ਸ਼ੇਰ। ਉਹਨੂੰ ਕੋਈ ਥੋੜੀ ਕਹਿੰਦਾ ਤੂੰ ਰਾਜਾ, ਉਹ ਆਪਣੇ ਆਪ 'ਚ ਕਹਿੰਦਾ ਮੈਂ ਰਾਜਾ।
ਸਹੀ ਗੱਲ ਆ।
ਆਪਦੇ ਦਮ ਤੇ।
ਆਪਣੇ ਦਮ ਤੇ ਕਹਿੰਦਾ ਮੈਂ ਰਾਜਾ। ਆਪਦੇ ਦਮ ਤੇ ਬਣੋ ਜੋ ਹੈਗੇ ਆ। ਜੇ ਤੁਸੀਂ ਆਪਦੇ ਦਮ ਤੇ ਜੇ ਨਾ, ਤੇ ਤੁਹਾਡੇ ਮਗਰ ਮਗਰ ਆ ਸਾਰੇ। ਤੇ ਜਿੱਦਣ ਤੁਸੀਂ ਆਪਦਾ ਦਮ ਗਵਾਤਾ, ਕਿਸੇ ਨੂੰ ਕਹਿਣ ਲੱਗ ਪਏ ਵੀ ਨਹੀਂ ਨਹੀਂ ਏਦਾਂ, ਉਦਣ ਸਮਝ ਲਓ ਖਤਮ ਹੋ ਗਿਆ।
ਆਪਦਾ ਦਮ ਬਣਾਓ। ਤੇ ਦਮ ਕਿੱਦਾਂ ਬਣਨਾ? ਮਿਹਨਤ ਲਾ ਕੇ।